ਬਾਲੀ ਸੀਰੀਅਸ।
ਹੱਸੀ ਆਵੇ ਤਾਂ ਡਿੱਗੀ ਕਾਹਦੀ ਇਹਦੇ ਨਾਲ ਹੱਸੀ ਨਾਲ ਰੋਈ ਆ, ਮੈਨੂੰ ਸਮਝ ਨਾ ਲੱਗੇ ਵੀ ਕਾਰਨ ਕੀ ਬਣਿਆ ਇਹ। ਤਾਂ ਰੋਂਦੀ ਤਾਂ ਮੈਂ ਚੱਲ ਐਂ ਹੋਊ ਵੀ ਸੱਟ ਵਗੈਰਾ ਡਿੱਗ ਪਈ ਹੋਊਗੀ, ਹਾਸੀ ਵਿੱਚ ਹੱਸੀ ਜਾਵੇ, ਹਾਸੇ ਦਾ ਨਹੀਂ ਪਤਾ ਲੱਗਿਆ ਵੀ ਹੱਸਦੀ ਕਾਹਤੋਂ ਸੀਗੀ।
ਹੱਸ
Hello guys, welcome to my new vlog. ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਵਲੌਗ ਥੋੜ੍ਹਾ ਜਿਹਾ ਹੋ ਗਿਆ ਲੇਟ ਆ, ਤੇ ਸਿਹਤ ਠੀਕ ਨਹੀਂ ਸੀਗੀ ਤੇ ਅੱਜ ਥੋੜ੍ਹਾ ਲੇਟ ਉੱਠੇ ਆ। ਤੇ ਧੁੱਪ ਧੱਪ ਵਧੀਆ, ਕੋਹਿਨੂਰ ਗਿਆ ਵਾ ਸਕੂਲ, ਤੇ ਬਾਕੀ ਕਰਨਦੀਪ ਕੱਪੜੇ ਧੋਈ ਜਾਂਦੀ ਆ। ਮਨ ਕੱਪੜੇ ਤਾਂ ਉਹਨੇ ਧੋ ਤੇ ਕੰਮ ਕਾਰ ਕਰ ਲਿਆ ਸਾਰਾ, ਤੇ ਮਾਤਾ ਪਈ ਆ, ਤੇ ਫਾਦਰ ਸਾਹਿਬ ਵੀ ਉੱਧਰ ਹੀ ਫਿਰਦੇ ਆ ਪਸ਼ੂਆਂ 'ਚ ਤੁਰੇ। ਤੇ ਆਪਾਂ ਵੀ ਚੱਲਦੇ ਆ ਬਾਹਰ, ਦੇਖਦੇ ਆ ਕੀ ਗੱਲਬਾਤ ਆ। ਕੱਪੜੇ
ਧੋਤੇ ਧੋਤੇ।
ਇਹ ਬਹਿ ਗਏ ਪੱਠੇ ਪੁੱਠੇ ਖਾ ਕੇ। ਡਾਕਟਰ ਸਾਹਿਬ ਨੂੰ ਫੋਨ ਕੀਤਾ ਤੇ ਟੀਕਾ ਭਰਾਉਣਾ ਅੱਜ, ਜਿਹੜੀ ਅੰਦਰ ਬੈਠੀ ਆ, ਤੇ ਚਲੋ ਸ਼ਾਮ ਨੂੰ ਭਰਾ ਦਿਆਂਗੇ। ਤੇ ਇਹਦਾ ਬਹਿ ਗਏ ਇੱਧਰ ਖਾ ਕੇ ਪੱਠੇ, ਹੁਣ ਇਹਨਾਂ ਨੂੰ ਸ਼ਾਮ ਦੇ ਪਾਵਾਂਗੇ। ਨਿੱਕੀਆਂ ਉਹ ਬੈਠੀ ਇੱਕ ਤਾਂ, ਇੱਕ ਆਹ ਬੈਠੀ ਇੱਧਰ। ਤੇ ਧੁੱਪ ਬਹੁਤ ਵਧੀਆ ਨਿਕਲੀ ਹੋਈ ਅੱਜ, ਜ਼ਿਆਦਾ ਹੈ ਧੁੱਪ ਤਾਂ ਥੋੜ੍ਹੀ ਜਿਹੀ ਨਿਕਲੀ ਹੋਈ। ਲੋੜ ਤੋਂ ਫਾਦਰ ਸਾਹਿਬ ਵੀ ਪੈ ਗਏ ਧੁੱਪੇ। ਅੱਜ ਥੋੜ੍ਹਾ ਜਿਹਾ ਵੱਡਾ ਦਿਨ ਆ ਗਿਆ।
ਬਾਲੀ ਸੀਰੀਅਸ।
ਹੱਸੀ ਆਵੇ ਤਾਂ ਡਿੱਗੀ ਕਾਹਦੀ ਇਹਦੇ ਨਾਲ ਹੱਸੀ ਨਾਲ ਰੋਈ ਆ, ਮੈਨੂੰ ਸਮਝ ਨਾ ਲੱਗੇ ਵੀ ਕਾਰਨ ਕੀ ਬਣਿਆ ਇਹ। ਤਾਂ ਰੋਂਦੀ ਤਾਂ ਮੈਂ ਚੱਲ ਐਂ ਹੋਊ ਵੀ ਸੱਟ ਵਗੈਰਾ ਡਿੱਗ ਪਈ ਹੋਊਗੀ, ਹਾਸੀ ਵਿੱਚ ਹੱਸੀ ਜਾਵੇ, ਹਾਸੇ ਦਾ ਨਹੀਂ ਪਤਾ ਲੱਗਿਆ ਵੀ ਹੱਸਦੀ ਕਾਹਤੋਂ ਸੀਗੀ ਇਹ ਵਿੱਚ, ਹੱਸਦੀ ਕਾਹਤੋਂ ਸੀਗੀ
ਹੱਸ ਹੱਸਦੀ ਮੈਂ ਆਈ ਸੀ, ਮੈਂ ਕਹਿਣਾ ਸ਼ੈਂਕ ਨੂੰ ਹੱਥ ਪੈ ਗਿਆ, ਜੇ ਸ਼ੈਂਕ ਟੁੱਟ ਜਾਂਦਾ ਮੇਰੇ ਗਾਲਾਂ ਵਾਲੀਆਂ ਪੈਣੀਆਂ।
ਨਾ, ਵਿੱਚ ਰੋਈ ਜਾਵੇ ਨਾਲ ਹਾਸਾ ਨਿਕਲਦਾ ਤੇਰਾ।
ਸਿੱਖ ਵੀ ਉਹਦੇ ਲੈਂਦਾ ਵਾ ਪਾਪੇ ਦਾ।
ਹੈਂ?
ਤੇ ਮੈਂ ਵੀ ਬੈਠਾ, ਮੈਂ ਪਿਆ ਸੀਗਾ ਇੱਥੇ, ਮੈਨੂੰ ਵੀ ਤੂੰ ਉੱਠਿਆ ਨਹੀਂ ਗਾ। ਮੈਂ ਕਿਹਾ ਮੈਨੂੰ ਖੜਕਾ ਹੀ ਨਹੀਂ ਸੁਣਿਆ, ਜਦੋਂ ਮੈਂ ਉੱਠਾਂ ਤਾਂ ਵੀ ਖੜਕਾ ਹੋਵੇ ਤਾਂ।
ਆਹ ਕਿੰਨਾ ਦਾ ਖੜਕਾ ਹੋਇਆ, ਬਾਲਾ ਖੜਕਾ ਹੋਇਆ।
ਉਹ ਮਾੜਾ ਜਿਹਾ ਕਰਾ ਚੀਕ ਜਿਹੀ ਵੱਜੀ ਸੀ ਮਾੜੀ ਜਿਹੀ ਕਰਾ। ਤੇ ਹੁਣ ਹੱਥ ਦਿਖਾਈ ਕਿਵੇਂ ਆ? ਠੀਕ ਆ ਹੁੰਦਾ ਹਨਾ ਹੁਣ ਤਾਂ। ਗੁੱਟ ਲਮਕਾਉਂਦੀ ਫਿਰੇ, ਮੈਂ ਤਾਂ ਕਿਤੇ ਲੈ ਗਿਆ ਨਾਲ ਹੀ ਗੋਟੇ ਦੇ। ਹੁਣ ਸੰਗ ਮੰਨਦੀ ਆ, ਉਹ ਦਿਲ ਛੱਡੀ ਫਿਰੇ।
ਜਾਂ ਦੱਸ ਦੀ ਬੀਬੀ ਤੂੰ ਨਿਕਲ ਵੀ ਆਈ ਡਿੱਗੀ ਮੈਂ।
ਹੈਂ
ਦੱਸ ਦੀ ਬੀਬੀ ਮੈਂ ਆਈ ਡਿੱਗੀ ਮੈਂ।
ਆਹੋ, ਮੈਨੂੰ ਦੱਸੀ ਜਾਵੇ, ਮੈਨੂੰ ਕਰੇ ਮੈਂ ਤਾਂ ਐਂ ਡਿੱਗੀ ਤਲਕ ਗਈ ਕਹਿੰਦੀ। ਮੈਂ ਨਾ ਨਹੀਂ ਸੱਚ ਤਲਕੀ ਤਾਂ ਕਹਿੰਦੀ ਹੈ ਨੀ ਗੀ, ਕਹਿੰਦੀ ਮੈਂ ਛਾਲ ਮਾਰਨ ਲੱਗੀ ਸੀ ਉਰਲੇ ਪਾਸੇ।
ਛਾਲ ਨਹੀਂ ਮਾਰਨ ਲੱਗੀ,
ਮੈਂ ਤੂੰ ਛਾਲ ਕਿੱਧਰ ਮਾਰ ਕੇ ਜਾਣਾ?
ਛਾਲ ਨਹੀਂ ਮਾਰਨ ਲੱਗੀ ਸੀ। ਮੈਂ ਡਿੱਗੀ ਪਤਾ ਕਿੰਨੀ ਖਿੱਚ ਗਈ, ਮੈਨੂੰ ਚੱਕਿਆ ਹੀ ਨਹੀਂ।
ਆ ਲੈ ਪਾਣੀ।
ਵੜਕਾ ਹੀ ਮਾਰਦਾ ਗੁਆਂਢੀ, ਪਤਾ ਨਹੀਂ ਕੀ ਖਾਧਾ ਵਾ।
ਬੜਕਾ ਹੀ ਮਾਰ ਦਿਆ ਗਗਨ। ਦੱਸ ਟੀਕੇ ਟੂਕੇ ਦੀ ਜ਼ਰੂਰਤ ਆ ਤਾਂ ਲੈ ਚੱਲਦਾ ਹੁਣ।
ਨਹੀਂ ਨਹੀਂ, ਟੀਕੇ ਦੀ ਤਾਂ ਨਹੀਂ ਲੋੜ।
ਹੈਂ,
ਧੰਨਵਾਦ ਤੇਰਾ, ਰੱਬ ਤੈਨੂੰ ਚੜ੍ਹਦੀ ਕਲਾ ਬਖਸ਼ੇ।
ਤੂੰ ਰੈਸਟ ਕਰ ਲੈ ਅੱਜ, ਸਾਰਾ ਕੰਮ ਮੈਂ ਕਰੂੰਗਾ ਚੰਗਾ। ਉਹ ਰੈਸਟ ਤੇ ਹੱਸ ਪੈਂਦੀ ਲੈ ਕੇ, ਮੈਂ ਮੁੜ ਕੇ ਮਾਲਸ਼ ਕਰੀ ਜਾਵਾਂ ਤੇਲ ਦੀ ਤੇ ਮੁੜ ਕੇ ਹੱਸੀ ਜਾਵੇ ਨਾਲੇ।
ਇੱਕ ਤਾਂ ਹਾਥੀ ਵਾਲਾ, ਹਾਥੀ ਵਾਲਾ ਕਿਤਾ ਪਤਾ ਨਹੀਂ ਕੀ ਹੋਇਆ।
ਓਏ ਮੇਰਾ ਹਾਸਾ ਨਿਕਲ ਜਾਂਦਾ।
ਕਿ 2 ਵੱਜ ਗਏ ਕੁੜੇ।
ਨਹੀਂ,
1:45 ਹੋ ਗਏ,
ਆਪਣੇ ਰੋਟੀ ਪੁੱਛਾਂ ਚਾਹ ਹੈ।
1:45 ਹੋਏ, 1:45 ਹੋਏ।
ਗੱਗੇ ਨੇ ਫਿਰ ਵਿਚਾਰੇ ਨੂੰ ਲੜਨ ਲੱਗ ਜਾਂਦੇ ਉਹਦੇ ਨਾਲ ਬਹੁਤ।
ਆਪਾਂ ਪੱਠੇ ਪਾ ਲਈਏ।
ਪੱਠੇ ਪਾਉਂਦੇ ਆ। ਕੋਹਿਨੂਰ ਨੇ ਕਿੰਨੇ ਵਜੇ? 2:30 ਵਜੇ ਆਉਣਾ ਉਹਨੇ।
2:30 ਵਜੇ ਉਦੋਂ ਪਹਿਲਾਂ ਪਹਿਲਾਂ ਆਪਾਂ ਪੱਠੇ ਪਾ ਲਈਏ।
ਫਿਰ ਉਹ ਰੋਟੀ ਰਾਟੀ ਦੇਣੀ ਹੁੰਦੀ ਉਹਨੂੰ ਵਿਚਾਰੇ ਨੂੰ, ਮੁੜ ਕੇ ਉਹ ਰੋਂਦਾ ਵਿਚਾਰਾ।
ਨਹੀਂ ਕੋਈ ਨਹੀਂ, ਤੂੰ ਰੋਟੀ ਰੋਟੀ ਦੇਈ ਇਹਨੂੰ, ਤੂੰ ਸਾਂਭ ਉਹਨੂੰ ਤੇ ਤੂੰ ਬਾਹਲਾ ਕੰਮ ਦਾ ਲਾਲਚ ਨਾ ਕਰ। ਕੰਮ ਤਾਂ ਮੈਂ ਕਰ ਲੂੰਗਾ, ਤੂੰ ਬਸ ਸਹੀ ਸਲਾਮਤ ਰਹਿ, ਰੱਬ ਸੁੱਖ ਰੱਖੇ, ਤੇਰੀ ਲੰਬੀ ਉਮਰ ਕਰੇ।
ਫਿਰ ਉਹ ਫਿਰ ਮੈਨੂੰ ਨਹੀਂ ਹਿੱਲਣ ਦਾ ਕੋਲ
ਆ ਤੂੰ ਨਾ ਤੰਗੀ ਤੰਗੀ ਚਾ।
ਮਾੜਾ ਜਿਹਾ ਪਤਾ ਲੱਗ ਸੀ, ਮੈਨੂੰ ਨਹੀਂ ਹਿੱਲਣ ਦਾ ਕੋਲ।
ਕੌਣ?
ਨੂਰ ਬੈਠਾ ਮੇਰੇ ਕੋਲ, ਆਂਦਾ ਬਾਈ ਜੂਗਾ।
ਮੇਰਾ ਤਾਂ ਇਰਾਦਾ ਮੈਂ ਪੱਠੇ ਪਾਵਾਂ ਠਹਿਰ ਕੇ, ਹਾਲੇ ਬੰਦ ਕਰ, ਧੁੱਪ ਵਾਲੀ ਆ। ਕੱਲ੍ਹ ਵਾਲੇ ਟਾਈਮ ਤੇ ਸਹੀ ਆ ਜਮਾਂ। ਪਾਪਾ ਵੱਡਾ ਆ ਪੱਠੇ ਦਾ ਹਨਾ, ਪਿਆ ਉਹ ਤਾਂ ਮੈਂ ਦੇਖਿਆ ਸੀਗਾ।
ਪੱਠੇ ਵੱਢ ਕੇ ਪਏ। ਮੈਂ ਕੱਲੇ ਪੱਠੇ ਪੱਠੇ ਵੱਢਣ ਜਾਵਾਂ, ਕਿਧਰੋਂ ਬੋਲੂਗਾ।
ਉਹ ਟਰਾਲਾ ਭਰਿਆ ਖੜਾ, ਉਹ ਟਰਾਲਾ ਲਾ ਕੇ ਆਉਣਾ ਸੂਰਤਗੜ੍ਹ। ਹੱਸੀ ਜਾਂਦੀ ਲੈ ਜੀ ਵੀ ਪਈ। ਇੱਕ ਨਾਲੇ ਮੇਰੇ ਨਾਲ ਲੜੀ ਜਾਵੇ, ਮੈਂ ਕਿਹਾ ਮੇਰੇ ਨਾਲ ਕਾਹਤੋਂ ਲੜਦੀ, ਮੈਂ ਕਿਹੜਾ ਤੈਨੂੰ ਧੱਕਾ ਦਿੱਤਾ ਜਾਂ ਸਿੱਟਿਆ ਤੈਨੂੰ, ਨਾਲ ਮੇਰੇ ਨਾਲ ਲੜੀ ਜਾਵੇ।
ਉਹੀ ਤਾਂ ਗੱਲ ਕਮਲੀ ਆ, ਨਹੀਂ ਪਤਾ ਲੱਗਦਾ ਇਹਨੂੰ। ਇਹਦਾ ਬਲੱਡ ਵੱਧ ਉਹਦਾ ਨਹੀਂ ਪਤਾ ਲੱਗਦਾ।
ਬਲੱਡ ਵੀ ਨਹੀਂ ਵਧਿਆ ਸੀ ਇਹਦਾ, ਪਤਾ ਨਹੀਂ ਹੁਣ ਸੰਗ ਮੰਨਦੀ, ਹੁਣ ਠੀਕ ਹੋ ਗਈ।
ਅੱਛਾ,
ਉਦੋਂ ਤਾਂ ਇਹ ਭਰਾਵਾ ਲੜੀ ਗਈ, ਬਹੁਤ ਲੜੀ ਉਦੋਂ ਤਾਂ ਇਹ।
ਚੱਕਰਾਂ 'ਚ ਪਈ, ਚੱਕਰ 'ਚ ਪਈ ਵੀ ਸੀ ਵਿਚਾਰੀ।
ਨਾ ਮੈਨੂੰ ਚੱਕਿਆ ਤਾਂ ਹੈ ਨਹੀਂ, ਮੈਨੂੰ ਕਹਿੰਦਾ ਉੱਠ ਕੇ ਬਹਿ ਜਾ, ਇੱਥੇ ਆ ਜਾ।
ਤੇ ਹੋਰ ਨਾ ਨਾਲ ਹੰਝੂ ਸੁੱਟੇ, ਨਾਲੇ ਨਾਲੇ ਹੱਸੀ ਜਾਵੇ ਨਾਲੇ।
ਕਹਿੰਦਾ ਉੱਠ ਕੇ ਮੇਰੇ ਕੋਲੇ ਆ ਜਾ।
ਮੈਂ ਕਿਹਾ ਹਾਰ ਕੇ ਮੈਨੂੰ ਉੱਠਣਾ ਪਿਆ, ਮੈਂ ਨਾ ਉੱਠਿਆ ਤਾਂ ਮੁੜ ਕੇ ਬਾਹਲਾ ਲੜੂਗੀ ਇਹ ਹਨਾ।
ਕੀ ਪੀ ਲਾ
2:30 ਵਜੇ ਆਉਣਾ ਉਹਨੇ, 2:30 ਵਜੇ।
2:30 ਵਜੇ।
ਹੁਣ ਟਾਈਮ 2 ਵਜੇ, 2 ਵਜੇ ਨਹੀਂ, 10 ਮਿੰਟ ਹਨਾ। ਉਹਦੇ ਆਏ ਤੋਂ ਵੀ ਫਿਰ ਮੈਂ ਲੱਗੂੰਗਾ ਹੁਣ ਸਹੀ ਅਗਲੇ ਪਿਛਲੇ ਪਹਿਰ ਜੇ। ਰੋਟੀ ਪਾਣੀ ਖਾ ਕੇ ਲੰਚ ਕਰਕੇ ਪਹਿਲਾਂ ਮੈਂ ਆਪਦੀ ਦਵਾਈ ਲੈ ਕੇ ਆਇਆ। ਅਗਲਾ ਗੋਡੇ ਦੇ ਪਟਾਕੇ ਜਿਹੇ ਪੈਂਦੇ ਸੀਗੇ ਤੇ ਦਵਾਈ ਕੈਲਸ਼ੀਅਮ ਮੁੱਕੀ ਵੀ ਸੀਗੀ, ਪਹਿਲਾਂ ਕੈਲਸ਼ੀਅਮ ਲੈ ਕੇ ਆਂਦੀ। ਤੇ ਊਂ ਵੀ ਕਹਿੰਦੇ ਖਾਂਦਾ ਕੈਲਸ਼ੀਅਮ ਬੰਦੇ ਨੂੰ ਖਾਂਦਾ ਰਹਿਣਾ ਚਾਹੀਦਾ, ਮੁੜ ਕੇ ਫਿਰ ਗੋਡਿਆਂ 'ਚ ਗੈਪ ਨਹੀਂ ਪੈਂਦਾ ਗਾ ਵੱਡੀ ਉਮਰ 'ਚ ਜਾ ਕੇ।
ਮੇਰੇ ਗੋਲੀਆਂ ਪੀ ਲੈਣਾ ਹੈਗਾ।
ਤਾਂ ਕਰਕੇ ਨਾ ਕੈਲਸ਼ੀਅਮ ਥੋੜ੍ਹੀ ਜਿਹੀ ਨਾਲ ਦੀ ਨਾਲ ਹੀ ਖਾਈ ਜਾਈਦੀ।
ਚੱਲ ਹੈਗੀ ਇੱਕ ਗੋਲੀ ਮੇਰੇ
ਕਿਵੇਂ
ਕੋਲ, ਮੇਰੇ ਕੋਲ ਜਾਣਾ ਇੱਕ ਗੋਲੀ ਤਾਂ ਹੈਗੀ। ਚੱਲ ਹਜੇ ਮਰੱਖੀ ਵੱਡੀ ਬਚਾਈ ਕਿਤੇ ਲੋੜ ਪੈਣੀ ਗੋਲੀ ਹੈਗੀ ਮੇਰੇ।
ਅੱਧੀ ਖਾਇਆ ਕਰ, ਬਾਹਲੀਆਂ ਨਾਲ ਪੀੜ ਵਾਲੀਆਂ ਗੋਲੀਆਂ ਖਾਇਆ ਕਰ ਤੂੰ।
ਅੱਜ ਬਾਹਲੀਆਂ ਖਾਧੀਆਂ ਯਾਰ ਕਿਤਾ। ਪਾਪਾ ਨੇ ਜਮਾ ਲੈਂਦਾ, ਮੈਂ ਤਾਂ ਲੈ ਲੈਣੀ ਗੋਲੀ।
ਇਹਦਾ ਕੋਲ ਕੋਈ ਲਾਲਚ ਆ ਗੋਲੀਆਂ ਖਾਣ ਦਾ।
ਤੁਰੇ ਨਹੀਂ ਜਾਂਦਾ ਫਿਰ।
ਤੇ
ਹੁਣ ਪੁਲ ਪੁਲ ਤੇ ਜਾਵਾਂਗੇ ਗੋਲੀ।
ਬਾਕੀ ਚਾਰ ਸ਼ੀਸ਼ੀਆਂ ਉਹ ਕਹਿੰਦਾ ਦੁੱਧ 'ਚ ਪਾ ਕੇ ਪੀਣੀ ਇੱਕ ਸ਼ੀਸ਼ੀ ਹਫ਼ਤੇ ਬਾਅਦ ਉਹ ਕੈਲਸ਼ੀਅਮ ਮਿਲ ਲਈ।
ਠੀਕ ਹੈ।
ਮੈਂ ਤਾਂ ਕਿਉਂ ਹੀ ਪੀ ਲੈਣਾ ਹੁਣ ਗਗਨ।
ਦੁੱਧ ਚ ਪਾ ਕੇ ਥੋੜਾ ਪੀ ਦਿੰਦੀ, ਉਹ ਪੀ ਦਿੰਦੀ।
ਪਤਾ ਨਹੀਂ ਗਾ, ਫਿਰ ਉਹਨੇ ਖਣੀ ਭੁਲੇਖਾ ਲੱਗ ਗਿਆ। ਉਹ ਪੌਚ ਜੇ ਕਹਿੰਦਾ ਸੀ, ਪਰ ਪੌਚ ਹੁੰਦੇ ਆ ਨਾ ਉਹਦੇ ਦੁੱਧ 'ਚ ਪਾ ਕੇ ਪੀਣੇ ਹੁੰਦੇ ਆ।
ਉਹ ਗਿਆ।
ਉਹ ਤਾਂ ਪਹੁੰਚ ਹੁੰਦੇ ਆ।
ਤੇ ਇੱਕ ਡੇਲੀ ਲੈਣ ਵਾਲੀ ਗੋਲੀ ਦਿੱਤੀ ਆ ਉਹਨੇ। ਇੱਕ ਥੋੜ੍ਹਾ ਨਾ ਸਰਵਾਈਕਲ ਦੀ ਸ਼ਿਕਾਇਤ ਜੀ ਆ, ਆਹ ਥਾਂ ਦਰਦ ਕਰਦਾ ਸਿਰ ਦਾ, ਨਾੜ ਆ ਨਾ ਜਿਹੜੀ, ਆਹ ਨਾੜ 'ਚ ਸੋਜ ਹੋਈ ਲੱਗਦੀ ਮੈਨੂੰ ਸਿਰ 'ਚ ਇੱਥੇ ਆਹ ਨਾੜ। ਕੱਲ੍ਹ ਰਾਤ ਮੈਂ ਮੋਬਾਈਲ ਵੀ ਬਹੁਤ ਘੱਟ ਦੇਖਿਆ, ਦੂਰ ਰੱਖ ਕੇ ਪਿਆ ਰਾਤ ਮੈਂ ਡਰੈਸਿੰਗ ਟੇਬਲ 'ਤੇ ਦੂਰ ਰੱਖਤਾ ਮੈਂ। ਮੈਂ ਕਿਹਾ ਸਰਾਣੇ ਰੱਖਣਾ ਵੀ ਕਹਿੰਦੇ ਇਹਦੇ ਸਾਈਡ ਇਫੈਕਟ ਕਈ ਆ ਮੋਬਾਈਲ ਦੇ, ਹਨਾ, ਸਰਾਣੇ ਰੱਖਣ ਦੇ ਨਾਲ।
ਤੂੰ ਰੱਖ ਲੈ।
ਕੱਲ੍ਹ ਤਾਂ ਮੈਂ ਮੋਬਾਈਲ ਵੀ ਨਹੀਂ ਯੂਜ ਕੀਤਾ, ਨਾ ਸਰਾਣੇ ਰੱਖਿਆ, ਦੂਰ ਆ। ਮੈਂ ਕਿਹਾ ਜੇ ਫੋਨ ਆਇਆ ਤਾਂ ਚੱਲ ਅਲਾਰਮ ਬੰਦ ਕਰਤਾ ਸੀਗਾ, ਮੈਂ ਕਿਹਾ ਚੱਲ ਚੱਕ ਲਾਂਗੇ ਉੱਠ ਕੇ। ਪਰਹੇਜ਼ ਕਰਕੇ ਮੈਂ ਕਿਹਾ ਵੱਧ ਤੋਂ ਵੱਧ। ਹੁਣ ਵੀ ਸਵੇਰ ਦਾ ਹੁਣ ਚੱਕਿਆ ਮੋਬਾਈਲ, ਤਾਂ ਹੀ ਅੱਜ ਸਿਹਤ ਠੀਕ ਨਹੀਂ ਕਰਕੇ ਤਾਂ ਲੇਟ ਹੋ ਗਿਆ ਕੰਮ। ਹੈਂ ਪੜ੍ਹਿਆ ਆ?
ਆ ਦੇਖੋ ਪੜਿਆ ਆ, ਦੇਖੋ ਮੈਂ ਟੈਸਟ thank you ਲਿਖਾ ਤੇ ਮੈਡਮ ਨੇ ਆ ਬਣਾਤਾ। ਹਾਂ,
ਫੋਟੋ ਹੋ ਗਈ ਜਿਹੜੀ ਕਾਰਡ ਤੇ ਲੱਗਣੀ ਆ?
ਕੱਲ ਹੀ ਹੋ ਗਈ ਸੀ।
ਕਦੋਂ ਦੀ ਹੋਈ ਹੈ?
ਕੱਲ੍ਹ ਹੋ ਗਈ ਸੀਗੀ।
ਇੱਕ ਹੀ ਪਾਇਆ ਕਰ ਪੁੱਤ ਰੌਕਿਆਂ ਦੇ ਚ।
ਪੇਪਰ 'ਚ ਵੀ ਇੱਕ ਪਾ ਕੇ ਨੰਬਰ ਕਢਾਏ।
ਨਹੀਂ, ਨੰਬਰ ਕੱਟ ਦੀ
ਫਿਰ ਬੋਰਡ ਤੇ ਕਿਉਂ ਲਿਖਿਆ ਹੋਇਆ?
ਕਿਹੜੇ ਬੋਰਡ ਤੇ?
ਉਹ ਜਿਹੜਾ ਆਪਾਂ ਕਹਿੰਦਾ
ਆਪਣੇ ਜਦੋਂ ਪੱਠੇ ਪੱਠੇ ਵਾਲੇ ਨਹੀਂ ਆਉਂਦੇ, ਉਹ ਤੇ ਲਿਖਿਆ ਤਾਂ ਹੈਗਾ ਰੋਕ ਕੇ ਕਲਾ। ਦੋ ਪਈ ਆ।
ਕੋਈ ਇੱਕ ਪਾਉਂਦੇ, ਅੱਗੇ ਦੋ ਪਾਉਂਦੇ ਆ।
ਕਈ ਦੋ ਪਾ ਦਿੰਦੇ, ਤੂੰ ਇੱਕ ਪਾ ਦੀ, ਮੈਡਮ ਇੱਕ ਕਹਿੰਦੀ ਆ।
ਉਰੇ ਮੇਰੇ ਕੋਲ ਹੈ ਆਵੀਂ ਕਰ ਭੜਾ ਬਾਬਾ, ਉਰੇ ਮੇਰੇ ਕੋਲ।
ਕੱਲ ਨੂੰ ਹੌਲੀਡੇ,
ਕੀ
ਕੱਲ ਕੋ ਕਿਆ ਹੈ?
ਮੈਨੂੰ ਕੋਈ ਹੈਪੀ ਛੁੱਟੀ ਹੈ।
ਇਸ ਵਕਤ ਜਮਾ ਠੀਕ ਹੁੰਦਾ, ਆਪਣੇ ਛੋੜ ਛੋੜ ਕਰਨ ਲੱਗਾ, ਛੋੜ ਛੋੜ ਛੋੜ।
ਨਾ ਪਾੜ ਦੇ ਪੁੱਤ।
ਐ ਮੈਂ ਕੀ ਹੁੰਦੀ
ਆਲੇ
ਅੱਲਾ,
ਅਦਰ
ਕੀ ਖਾਣਾ ਪੁੱਤ, ਬੋਲੋ।
ਬਸੰਤ ਦਾ ਪੁੜਾ,
ਕੀ ਭੂਗ?
ਬਸੰਤ ਦਾ ਪੁੜਾ ਆ ਆ ਕੀ ਕਾਲਾ
ਇਹ ਤਾਂ ਕਹਿੰਦੇ ਬੋਲ ਲਾ ਦਿੰਦੇ ਤੇ ਦੇਖ ਨੂੰ ਪੁੱਛ।
ਬਸੰਤ ਦਾ ਪੁੜਾ ਆ ਆ ਬਸੰਤ ਦਾ ਪੁੜਾ ਆ ਆ ਆ।
ਆ ਜਾ ਮੇਰੇ ਕੋਲ।
ਕੱਪੜੇ ਲਾ ਪੁੱਤ।
ਛੱਡ ਦੇ।
ਮੈਂ ਵੀਰ ਮੈਂ ਦੇ ਮੈਂ ਜਾਣ ਕੇ ਉਹ ਕਰਨੀ ਤਾਈ
ਸਹੀ ਟੈਸਟ ਅੱਜ ਵਾਲੇ ਦੇ।
ਸਾਰੇ।
ਮੈਂ ਕਿਹਾ ਦੇਖਾਂ ਮੁੰਡਾ ਮੁੰਡਾ ਬਣਾ
ਮਾਈ ਸਕੂਲ ਦਾ ਨਹੀਂ ਹੋਇਆ ਪੁੱਤ?
ਕੀ
ਮਾਈ ਸਕੂਲ ਦਾ ਹੋਇਆ ਨਹੀਂ?
ਹੋਇਆ ਹੈ? ਮੈਡਮ ਬਸ ਕਰ, ਮੈਡਮ ਕੇ ਪਾਸ ਹੈ।
ਲੈ ਚਾਹ ਬਣਾ ਫਿਰ, ਘੁੱਟ ਪੱਠੇ ਪੁੱਠੇ ਪਾਈਏ।
ਕਾਪੀ ਨਹੀਂ ਹੈਗੀ।
ਮੈਡਮ ਦੇ ਕੋਲੇ ਆ, ਮੈਡਮ ਨੇ ਦਿੱਤਾ ਸੀ।
ਤੇ ਕੱਲ ਨੂੰ ਹੈਗਾ ਸਿਕ ਲੀਵ ਦੀ ਐਪਲੀਕੇਸ਼ਨ ਦੀ।
ਯੈਸ।
ਹੈਂ ਗਗਨ,
ਮੇਰਾ ਨਾ ਅੱਜ ਚੇਤਾ ਭੁੱਲ ਗਿਆ ਬਣਾਉਣੀ ਆ। ਸੋ ਮੈਂ ਤੈਨੂੰ ਐਂ ਕਹਿਣਾ ਸੀ ਕਿ ਇੰਗਲਿਸ਼ ਦੀ ਫੇਅਰ ਨੋਟਬੁੱਕ ਲੈ ਆਈ, ਨਾਲੇ ਦੂਜੀ ਲੈ ਆਈ ਗ੍ਰਾਮਰ, ਕਿ ਆਪਾਂ ਹੁਣ ਕੱਲ੍ਹ ਨੂੰ ਹੌਲੀਡੇ, ਕੱਲ੍ਹ ਨੂੰ ਆਪਾਂ ਰਿਵੀਜ਼ਨ ਕਰ ਲੈਣੀ ਸੀ।
ਹੌਲੀਡੇ
ਕੱਲ੍ਹ ਨੂੰ ਹੌਲੀਡੇ, ਸੰਡੇ ਨਹੀਂ।
ਮੈਨੂੰ ਤਾਂ ਕਿਉਂ ਨਹੀਂ ਦੱਸਿਆ?
ਉਰੇ ਆਈ ਕਿ ਅੱਖਾਂ ਮੀਚੀ ਜਾਂਦੇ ਤੇ ਆਈ ਜੇ ਕਾਹਤੋਂ ਆਏਂ ਅੱਖਾਂ ਮੀਚ ਨੂਰ, ਆਈ ਜੇ ਕਾਹਤੋਂ ਹੋਏ ਪਏ ਆ ਸਾਰੇ?
ਅੱਖਾਂ ਬੰਦ ਕਰ। ਇਹ ਤਾਂ ਊਈਂ ਆ ਖੁਸ਼ਕੀ ਜੀ ਨਾਲ।
ਮੇਰਾ ਫੈਸ਼ਨ ਹੀ ਇਹੋ ਜਿਹਾ ਫੈਸ਼ਨ ਆ ਇਹ।
ਫਸਟ ਫੈਂਸੀਆਂ ਜਿਹੀਆਂ ਹੋਈਆਂ ਪਈਆਂ।
ਅੱਜ ਕੱਲ ਦੇ ਮੁੰਡਿਆਂ ਨਾਲ ਹੀ ਫੈਸ਼ਨ ਹੁੰਦਾ।
ਸੁਣ ਲਾ।
ਸੁਣ ਲਾ ਹੋਰ ਇਹਦੀਆਂ।
ਲਿਆ ਲੈ ਚੂਰ ਨਾਲ ਗੱਲ।
ਹੈਂ ਓਏ ਫੈਸ਼ਨ ਤੇਰਾ ਲੀੜੇ ਤਾਂ ਲਾ ਦੇ,
ਆ ਲੀੜੇ ਲਾ ਦੇ ਮੇਰੇ ਕੋਲ। ਉਹ ਲਾ ਦੇ ਲੀੜੇ।
ਲੀੜੇ ਕੀ ਹੁੰਦੇ, ਕੱਪੜੇ ਹੁੰਦੇ।
ਕੱਪੜੇ ਲਾ ਦੇ, ਚੱਲ ਟਰੈਕ ਸੂਟ ਲਾ ਦੇ,
ਕੱਪੜੇ ਚੇਂਜ ਕਰੋ ਐਂ ਕਹੀਦਾ ਹੁੰਦਾ।
ਸਿਖਾ ਦੀ ਬਸ ਸਾਰਾ ਕੁਛ ਹੌਲੀ ਹੌਲੀ ਤੂੰ।
ਮੈਂ ਸ਼ਰਟ ਲਿਆ।
ਨੂਰ ਖਾਇਆ ਸਾਰਾ ਕੁਛ।
ਤੇ ਸ਼ਾਮ ਦਾ ਹੋ ਗਿਆ ਜੀ ਟਾਈਮ ਤੇ ਚਵਾਈ ਹੋ ਗਈ ਆ ਉਧਰ, ਚਵਾਈ ਹੋ ਗਈ ਆ ਤੇ 6:30 ਹੋ ਗਏ। ਦੁੱਧ ਪਾ ਕੇ ਆਈਏ, ਦੁੱਧ ਚੋਇਆ ਪਿਆ ਤੇ ਟੀਕਾ ਵੀ ਭਰਾ ਦਾ ਬੈਠ ਤੇ ਡਾਕਟਰ ਆ ਗਿਆ ਸੀਗਾ। ਚੱਲੀਏ ਹੁਣ ਘਰੋਂ ਦੁੱਧ ਪਾ ਕੇ ਤੇ ਫਿਰ ਕਰੀਏ ਗੱਲਬਾਤ। ਬੱਚੇ ਵੇਖ ਕੇ ਅੰਦਰ ਕੀ ਕਰ ਰਹੇ ਆ। ਕਿਆ ਹੋ ਰਹਾ ਹੈ, ਕਿਆ ਹੋ ਰਹਾ ਹੈ?
ਖੇਡ ਰਹੇ ਹੈ।
ਖੇਡ ਰਹੇ ਹੈ।
ਓਏ ਕੀ ਕਰਤਾ?
ਓ ਨਾ ਨਾ ਸਾਡੇ ਨੂੰ ਪਾਸੇ ਖੇਡ, ਬਹਿ ਕੇ, ਬਹਿ ਕੇ ਖੇਡੋ, ਬਹਿ ਕੇ, ਬਹਿ ਕੇ। ਸੈਟ ਡਾਊਨ।
ਆਇਆ ਮੈਂ ਇਹਦੇ ਗੋਲੀ ਮਾਰ ਪਾ ਕੇ ਲੈ ਕੇ ਆਵਾਂ। ਸੱਚੀ ਗੋਲੀ ਲੱਗ ਗਿਆ ਨਾ? ਸੱਚੀ ਆ।
ਉਰੇ ਆ ਬਾਹਰ ਇੱਧਰ,
ਗੋਲੀ ਮਾਰ ਲਾ। ਕੀ ਕਰਨਾ? ਓਏ ਸੱਚੀ ਨਾ ਪਾ, ਸੱਚੀ ਬਣਾ।
ਇੱਧਰ ਬਹਿ ਕੇ, ਬਹਿ ਜਾ ਇੱਥੇ, ਬਹਿ ਕੇ ਖੇਡ।
ਓ ਭਈਆ ਭਈਆ
ਸੈਟ ਡਾਊਨ ਹੋਇਆ, ਸੈਟ ਡਾਊਨ।
ਹੈ
ਦਾ ਆਉੜ
ਤੁਹਾਨੂੰ ਠੰਡ ਨਹੀਂ ਲੱਗਦੀ ਥੱਲੇ ਬੈਠਾ ਨੂੰ? ਠੰਡਾ ਜ਼ਿਆਦਾ ਪੱਥਰ।
ਹੂੰ ਨੋ ਨਹੀਂ ਪਸੰਦ ਮੈਨੂੰ ਨਾ ਨਹੀਂ ਮੈਨੂੰ
ਹੱਥ ਨੇ ਲਵਾ ਦੂੰਗੀ।
ਹੱਥ ਨਹੀਂ
ਖੇਡ ਲਾ ਹੁਣ 10 ਮਿੰਟ ਹੋਰ, ਹੈਨਾ?
ਦੇ ਵੀ।
ਅਭੀ ਨੇ ਕੱਲ ਰਿਵੀਜ਼ਨ ਕਰਨੀ ਹੋਣੀ ਹੈ।
ਚੱਲ ਚੱਲ ਚਲਾ ਕੇ ਦਿਖਾ, ਬੜਾ ਕੱਪਾ ਕੇ ਦਿਖਾ।
ਓਏ ਮੇਰੇ ਨਾਲ ਠੋਕੀ, ਉਹ ਮੈਨੂੰ ਪਾਸੇ ਹਟ ਲੈਣ ਉਧਰ ਨੂੰ।
ਲੈ ਚੱਲਿਆ ਤਾਂ ਹੈ ਨਹੀਂਗਾ ਇਹ। ਚੱਲ ਪਿਆ, ਚੱਲ ਪਿਆ, ਧੂੰਆਂ ਨਿਕਲ ਗਿਆ।
ਪੈਰ ਤੋਂ ਨਿਕਲ ਗਿਆ।
ਮੂੰਹ ਤੇ ਵੱਜਿਆ ਨਾ, ਅੱਖ ਤਾਂ ਨਹੀਂ ਪਿਆ? ਅੱਖ ਮੂੰਹ ਪਾਸੇ ਕਰਕੇ
ਮੇਰੇ ਨਾਲ ਮਾਰੀ। ਹਾਏ
ਓਏ ਓਏ ਅਭੀ ਮੈਂ ਬਾਹਰ ਚਲਾਉਣਾ ਹੈ।
ਬਾਹਰ ਚੱਲਾ ਲਾ, ਭੱਜ ਬਾਹਰ ਚਲਾ ਲਾ ਤੂੰ।
ਆ ਵੀ ਨਹੀਂ ਲਿਆਂਦਾ। ਓਏ ਉਹ ਵੀ ਲਿਆ ਰੀਲ ਵੀ। ਓਏ ਮੈਨੂੰ ਵੀ ਲਾ ਦੇ ਯਾਰ ਦੋ। ਮਾਤਾ ਮੈਨੂੰ ਇੱਕ ਗੋਲੀ
ਅਭੀ ਨੂੰ ਵੀ ਚਲਾ ਲੈਣ ਦੀ ਪੁੱਤ।
ਮਾਤਾ ਕਿੱਧਰ ਗਈ?
ਮੰਮੀ ਦਾ ਗਲਮੀ ਨਹੀਂ ਗਈ, ਅੰਕਲ ਬਾਪੂ ਦਾ ਪਤਾ ਲੈਣ।
ਹੂੰ ਅੱਛਾ, ਮੈਂ ਦੁੱਧ ਪਾਇਆ ਮੈਂ ਫਿਰ
ਆਣ ਕੇ ਲਾਣਾ।
ਆਣ ਕੇ ਨਹਾਉਂਗਾ। ਹੋਰ ਕਿੱਧਰ ਗਿਆ ਜਵਾਕ? ਕੀ ਕਰਨ ਲੱਗ ਗਏ?
ਮੇਰੇ ਤਾਂ ਰਹਿ ਗਈ।
ਤਾਸ਼ ਖੇਡਦੇ ਆ। ਦਿਖਾਈ ਤਾਸ਼, ਉਹ ਤਾਸ਼ ਦਿਖਾਈ
ਇਹ ਤਾਂ ਪੀ ਲੈ। ਡੱਬੀ ਕਿੱਧਰ ਪਈ?
ਕਿੱਥੇ ਲਿਆਂਦੀ ਆ? ਆਓ ਮਿਲ ਕੇ ਪੰਜਾਬ ਦੀ ਮਿੱਟੀ ਨੂੰ ਮੁੜ ਜੀਵਤ ਕਰੀਏ। ਇਹ ਕਿੱਥੇ ਲਿਆਂਦੀ ਆ ਤਾਸ਼? ਬੜੀ ਵਧੀਆ ਤੇਰੀ ਓਏ।
ਇਹ ਮੇਰੇ ਮੰਮੀ, ਮੇਰੇ ਮਾਮੂ ਲੈ ਕੇ। ਨੂਰਾ ਪਹਿਲਾਂ ਪਾ ਦੇ।
ਆ ਬੱਚ ਵੀ ਲਿਖਿਆ ਵਾ ਇਹਦੇ।
ਹਾਂ ਲਿਖਿਆ ਵਾ। ਆ ਦੇ।
ਝੋਨੇ ਦੀਆਂ ਵੱਟਾਂ ਸੰਭਾਲ ਲੈਣ ਵਾਲੀਆਂ ਕਿਸਮਾਂ ਅਪਣਾਓ, ਲਾਗਤ ਘਟਾਓ, ਚੰਗਾ ਮੁਨਾਫਾ ਪਾਓ।
ਇਹ ਮੰਮੀ ਤੇ ਤੂੰ ਯਾਰ ਤੈਨੂੰ ਲਾ ਲੈਣ ਦੇ ਹੁਣ। ਤੈਨੂੰ ਨਹੀਂ ਆ।
ਪਰਾਲੀ ਵਾਲੀ ਕਣਕ ਦੇ ਖੇਤ ਵਿੱਚ ਯੂਰੀਆ ਪਾਉਣ ਤੋਂ ਤੁਰੰਤ ਬਾਅਦ ਪਾਣੀ ਲਗਾ ਦਿਓ।
ਮੈਂ ਵੀ ਮੈਨੂੰ ਮਸਾ ਲੱਭੀ ਸੀਗੀ ਉਹ।
ਝੋਨੇ ਵਿੱਚ ਫੂਕ ਘਟਾਉਣ ਲਈ ਜਦੋਂ ਝੋਨਾ ਗੋਹ ਵਿੱਚ ਹੋਵੇ ਤਾਂ
ਮੈਂ ਫੋਨ ਹੈਗਾ ਫਿਰ ਇਹਦੇ ਨਾਲ ਚਲਾ। ਬੈਟਰੀ ਬੰਦ ਕਰ।
ਅੱਖ ਤੋਂ ਪਾਸੇ ਕਰਕੇ ਚਲਾਇਓ ਚੰਗਾ।
ਪੋਟਾਸ਼ੀਅਮ ਨਾਈਟ੍ਰੇਟ ਸਪਰੇਅ ਦੀ ਵਰਤੋਂ ਕਰੋ।
ਅੱਗੇ ਮੇਰੇ ਉੱਥੇ ਹੋ ਜੀ।
ਹਾਂ, ਤਾਂ ਹੀ ਕਹਿੰਦੀ ਆ ਪੁੱਤ, ਅੱਖ ਤੋਂ ਪਾਸੇ ਕਰਕੇ ਚਲਾਇਓ।
ਜੱਟ ਦੀ ਜ਼ਮੀਨ ਜੱਟ ਦੀ ਸ਼ਾਨ, ਪਰਾਲੀ ਨੂੰ ਮਿੱਟੀ ਵਿੱਚ ਮਿਲਾ ਕੇ ਖੇਤ ਵਿੱਚ ਪਾ ਦਈਏ ਜਾਣ।
ਓਏ ਆ ਕਾਲੇ ਆ ਕਾਲੇ ਇੱਕ ਇੱਕ।
ਇਹ ਸਾਰੀ ਦੇ ਅੱਡੋ ਅੱਡ ਲਿਖਿਆ ਵਾ ਹਨਾ, ਸਾਰੀ ਤਾਂ ਤੇ ਹਨਾ ਓਏ।
ਹਾਂ, ਇਹ ਕਾਲੇ ਇੱਕ ਹੀ ਚੱਲੂ ਇਹਦੇ ਨਾਲ।
ਇਹ ਕਿੱਥੋਂ ਲਿਆਂਦੀ ਆ ਵੀ ਓਏ?
ਇਹ ਮੇਰੇ ਮਾਮੂ ਲੈ ਕੇ ਆਇਆ, ਪਤਾ ਨਹੀਂ ਕਿੱਥੋਂ, ਉਹ ਉਹਨਾਂ ਨੇ ਮਸ਼ਹੂਰੀ ਦੇ ਲਈ ਬਣਾਈ ਸੀ।
ਅੱਛਾ ਅੱਛਾ, ਮਸ਼ਹੂਰੀ ਚ ਦਿੱਤੀਆਂ ਹੋਣਗੀਆਂ ਹਨਾ।
ਚੱਲਦਾ ਕਾ ਨਹੀਂ ਆ ਪਾ ਕੇ ਦੇ ਬਾਈ। ਹਾਂ ਓਏ ਖਤਮ ਹੋ ਗਿਆ। ਕਰਦੇ ਇੱਕ ਹੀ ਚਲਾਈ ਵਧੀਆ। ਮੈਂ ਤਿੰਨ ਚਲਾਉਂਗਾ, ਤੂੰ ਵੀ ਤਿੰਨ ਚਲਾਈ। ਆ ਥੱਲੇ ਚੱਕ ਦੇ।
ਚੱਲਦਾ ਨੀਗਾ।
ਉਹ ਮੁੱਕ ਗਈ ਰੀਲ।
ਮੈਂ ਦੁੱਧ ਪਾਇਆ ਵਾ, ਕਾਪੀ ਭੁੱਲਿਆ ਮੈਂ।
ਪਾਇਓ।
ਫੜਾ ਕਾਪੀ ਲੈ ਕੇ
ਲੈ ਕੇ ਆਵਾਂ ਮੈਂ? ਮੈਂ ਲੈ ਆਵਾਂ?
ਤੇ ਕਾਪੀ ਲੈ ਜਾ ਕੇ ਭੱਜ ਕੇ ਲੈ ਕਰਾਂ, ਲੈ ਲੈ ਕਾਪੀ ਫੜਾ ਕਰ, ਮੈਂ ਦੁੱਧ ਪਾ ਕੇ ਆਵਾਂ।
ਕੋਟ ਕੂਟ ਪਾ ਲੈਂਦਾ।
ਤੇ ਤੁਸੀਂ ਕੀ ਕਰੀ ਜਾਂਦੇ ਹੁਣ? ਪੜਾਤਾ ਇਹਨੂੰ ਅੱਜ?
ਇਹ ਕਹਿੰਦਾ ਮੈਂ ਸਵੇਰ ਨੂੰ ਪੜ੍ਹਨਾ, ਕੱਲ ਨੂੰ ਹੌਲੀਡੇ ਆ, ਸੰਡੇ ਆ।
ਚੱਲੀਏ ਅੰਦਰ, ਹਨੇਰਾ ਹੀ ਵਾਹਵਾ ਹੋ ਗਿਆ। ਦੇਖੀਏ ਜਾ ਕੇ ਟਾਈਮ ਕਿੰਨਾ ਕੁ ਹੋਇਆ। ਟਾਈਮ ਸਾਹਮਣੇ 8 ਵੱਜਣ ਚ 10 ਕੁ ਮਿੰਟ ਰਹਿੰਦੇ ਆ। ਉਧਰ ਪਾਪਾ ਜੀ ਬੈਠੇ ਆ, ਐਨਕਾਂ ਲਾ ਕੇ ਟੀਵੀ ਦੇਖ ਰਹੇ ਆ। ਕੀ ਆਇਆ ਵਾ? ਫਿਲਮ ਹੀ ਕਿਤੇ ਚੱਲਦੇ ਆ? ਖਬਰਾਂ ਚੱਲਣ, ਖਬਰਾਂ ਲੰਘ ਗਈਆਂ। ਤੇ ਦੂਜੇ ਕੀ ਕਰਦੇ ਇੱਧਰ? ਤੁਸੀਂ ਵਲੌਗ ਦੇਖਣ ਤੇ ਜ਼ੋਰ ਦਿੱਤਾ ਵਾ।
ਅੰਦਰ ਬੈਠਣਾ।
ਵਲੌਗ। ਤੇ ਇਹਨੂੰ ਪੜਾਤਾ ਅੱਜ?
ਇਹ ਕਹਿੰਦਾ ਸਵੇਰ ਪੜ੍ਹਨਾ, ਕੱਲ ਨੂੰ ਸੰਡੇ ਆ।
ਨੂਰ ਪੜ੍ਹਨਾ ਨਹੀਂ ਪੁੱਤ?
ਕੱਲ ਬੋਲਣਾ ਸੰਡੇ।
ਅੱਛਾ ਠੀਕ ਆ। ਤੇ ਹੁਣ ਮੋਬਾਈਲ ਫੜਾਇਆ ਇਹਨੂੰ। ਮੋਬਾਈਲ ਤਾਂ ਤੇਰਾ ਬੰਦ ਆ ਨੂਰ ਫੜਨਾ। ਤੂੰ ਕਿਵੇਂ ਹੁਣ ਠੀਕ ਆ?
ਵਧੀਆ, ਠੀਕ ਆ।
ਗੁੱਟ ਤਾਂ ਨਹੀਂ ਦੁਖਦਾ? ਦੱਸ ਲੈ ਹੁਣ ਹੱਸ ਵੀ ਲੈ। ਐਂ ਤੜਕੇ ਕਰਿਆ ਇਹਨੇ ਮੇਰੇ ਨਾਲ। ਤੜਕੇ ਉਧਰੋਂ ਦਾ ਬੱਚੇ ਰੋਈ ਜਾਵੇ ਤੇ ਵਿੱਚ ਹੱਸੀ ਜਾਵੇ, ਨਾਲੇ ਤਾਂ ਪਤਾ ਲੱਗੇ ਵੀ ਸੱਟ ਵੱਜੀ ਆ ਕਿ ਕਿਵੇਂ ਕੀ ਕਰਦੀ ਆ ਇਹ।
ਆਹੋ।
ਜਾਂ ਤੂੰ ਹੱਸ ਜਾਂ ਰੋ, ਇੱਕ ਕੁਛ ਕਰ।
ਹੁਣ ਤਾਂ ਠੀਕ ਆ।
ਹੈਂ?
ਠੀਕ ਆ।
ਜੇ ਉਹ ਡੱਬੂ ਨਹੀਂ ਕਹਿੰਦਾ ਸੀਗਾ ਹਸਰ ਫਿਲਮ ਚ, ਕਹਿੰਦਾ ਇੱਕ ਕੁਛ ਕਰ, ਉਹ ਗੱਲ ਤੇਰੀ ਆ। ਹੁਣ ਦਰਦ ਕਰਦਾ ਕਿ ਨਹੀਂ ਮਾੜਾ ਮੋਟਾ?
ਠੀਕ ਆ।
ਬਿਲਕੁਲ ਠੀਕ ਆ। ਦਰਦ ਜਮਾ ਨਹੀਂ ਕਰਦਾ ਹੁਣ?
ਨਹੀਂ। ਉਦੋਂ ਉਦੋਂ ਕਰਦਾ ਸੀ, ਮੈਂ ਤਾਂ ਕਿਹਾ ਕਿਤੇ ਗੁੱਟ ਨਿਕਲ ਗਿਆ।
ਸ਼ੁਕਰ ਆ।
ਫਿਰ ਮੈਨੂੰ ਆਈ ਸੀ, ਮੈਂ ਕਿਹਾ ਸ਼ਾਇਦ ਇੱਥੋਂ ਮੈਂ ਕਿਹਾ ਸ਼ਾਇਦ ਗੁੱਠੇ ਨੂੰ ਨਾ ਕੁਝ ਹੋ ਗਿਆ ਹੋਵੇ।
ਤੇ ਤੇਲ ਹਟ ਜਾਂਦਾ ਤੇਲ।
ਤੇ ਫਿਰ ਰੋਂਦੀ ਕਾਹਤੋਂ ਸੀ ਤੂੰ?
ਰੋਣਾ ਹੀ ਸੀ, ਪਤਾ ਟਿੱਕੀ ਕਿੰਨੀ ਖਿੱਚ ਕੇ ਮੇਰਾ ਹਾਸਾ ਤਾਂ ਨਿਕਲਦਾ ਸੀ। ਮੈਂ ਕਿਹਾ ਸ਼ੈਂਕ ਨੂੰ ਹੱਥ ਪੈ ਗਿਆ, ਜੇ ਸ਼ੈਂਕ ਟੁੱਟ ਜਾਂਦਾ ਫਿਰ ਗਾਲਾਂ ਪਾਣੀਆਂ ਪੈਣੀਆਂ ਸੀ।
ਹਾਂ।
ਸੈਂਕ ਨਹੀਂ ਟੁੱਟਣਾ ਚਾਹੀਦਾ, ਤੇਰਾ ਸੱਟ ਵੱਜ ਕੋਈ ਨਹੀਂ, ਠੀਕ ਹੋ ਜੂਗੀ ਤੂੰ।
ਅੱਛਾ।
150 ਲੱਗੂਗਾ ਸਿੰਗ ਤੇ ਵਾਲੇ ਪੈਸੇ ਲੱਗਣੇ ਸੀਗੇ।
ਨਹੀਂ, ਤੇ ਜੇ ਮੇਰਾ ਗੁੱਟ ਟੁੱਟ ਜਾਂਦਾ ਪਲਾਸਟਰ ਹੋਣਾ ਸੀ।
ਸਿੰਗ ਤੇ ਪੈਸੇ ਵਾਲੇ ਲੱਗਣੇ ਸੀਗੇ, ਜੇ ਸਿੰਗ ਟੁੱਟ ਜਾਂਦਾ ਫਿਰ ਵਾਲੇ ਪੈਸੇ ਲੱਗਣੇ ਸੀਗੇ।
ਤੇ ਜੇ ਮੇਰਾ ਗੁੱਟ ਟੁੱਟ ਜਾਂਦਾ ਪਲਾਸਟਰ ਹੋਣਾ ਸੀ, ਕੰਮ ਥੋੜੀ ਹੋਣਾ ਸੀ।
ਐਂ ਟੁੱਟ ਜਾਂਦਾ ਗੁੱਟ ਕਿਤੇ ਕੱਚ ਦਾ ਵੀ ਟੁੱਟ ਜੂਗਾ ਦੱਸ ਇਹ।
ਲੈ ਪਤਾ ਆਈ ਵੱਜਿਆ, ਆਹ ਚੀਜ਼ ਤਾਂ ਹੋ ਗਈ, ਆਹ ਥੱਲੇ ਹੋ ਗਈ, ਇੰਨੀ ਖਿੱਚ ਕੇ ਵੱਜੀ, ਆਹ ਸਾਰਾ ਪਾਸਾ ਵੱਜਿਆ।
ਇਹ ਬੱਚਾ ਕਹਿੰਦਾ ਤੂੰ ਛਾਲਾਂ ਨਾ ਮਾਰਦੀ, ਤੂੰ ਕਹਿੰਦੀ ਮੈਂ ਛਾਲਾਂ ਮਾਰਦੀ ਸੀਗੀ।
ਛਾਲਾਂ ਨਹੀਂ ਮਾਰਦੀ ਸੀ, ਛਾਲਾਂ ਥੋੜਾ ਮਾਰਦੀ ਸੀ ਮੈਂ।
ਤੂੰ ਆਪ ਹੀ ਕਿਹਾ, ਤੂੰ ਕਹਿੰਦੀ ਮੈਂ ਛਾਲ ਮਾਰਨ ਲੱਗੀ ਸੀਗੀ।
ਨਹੀਂ, ਜਿਹੜਾ ਔਰਲੇ ਪਾਸੇ ਵਾਲਾ ਉਹ ਤੋਂ ਦੂਜੇ ਪਾਸੇ ਤੇ ਪੈਰ ਰੱਖ ਕੇ ਚੜ੍ਹਦੀ ਸੀਗੀ।
ਤੇ ਫਿਰ ਪੈਰ ਕਿੱਥੇ ਰੱਖਿਆ ਗਿਆ?
ਪੈਰ ਰੱਖਿਆ ਤਾਂ ਗਿਆ, ਪੈਰ ਸਲਿੱਪ ਕਰ ਗਿਆ, ਪਾਣੀ ਸੀਗਾ।
ਧਿਆਨ ਹੀ ਨਹੀਂ ਸੀਗਾ, ਖੜਕਾ ਤਾਂ ਹੋਇਆ ਨਹੀਂਗਾ ਜੋ ਡਿੱਗੀ ਤੂੰ।
ਵੈਪਰ ਚੱਕਣ ਲੱਗੀ ਸੀ, ਗਾਂਹ ਹੋ ਕੇ ਵੈਪਰ, ਗਾਂਹ ਹੋ ਕੇ ਵੈਪਰ ਚੱਕਣ ਲੱਗੀ।
ਮੈਂ ਸੁੱਤਾ ਪਿਆ ਸੀਗਾ। ਪਹਿਲਾਂ ਕਹਿੰਦੀ ਮੈਂ ਡਿੱਗ ਪਈ, ਮੁੜ ਕੇ ਮੈਂ ਕਿਹਾ ਚੱਲ ਉੱਠ ਖੜੂਗੀ ਮਾੜਾ ਮੋਟਾ, ਮੈਂ ਫੇਰ ਪਿਆ ਰਿਹਾ। ਫਿਰ ਉੱਠ ਕੇ ਇਹਨਾਂ ਕਿਹਾ ਵੀ ਹੁਣ ਆਹ ਰੋਣਾ ਪੈਣਾ, ਇਹ ਤਾਂ ਨਹੀਂ ਆਉਣਾ ਇਹਨੇ। ਮੁੜ ਕੇ ਹੰਝੂ ਸੁੱਟਣ ਲੱਗ ਗਈ ਉੱਥੇ।
ਆਏ ਥੋੜਾ ਅਨੂ ਰੋਈ ਜਾਂਦਾ।
ਹੈਂ ਕੱਲ ਨੂਰ ਵੇਖ ਉਧਰ, ਤੂੰ ਰੋਂਦਾ ਉਧਰ ਬਲੌਗ 'ਚ। ਨੂਰ ਉਧਰ ਦੇਖ, ਕੱਲ ਵਾਲੇ ਬਲੌਗ 'ਚ ਰੋਈ ਜਾਂਦਾ ਤੂੰ।
ਮੈਂ ਰੋਂਦਾ ਵਾਲਾ ਮੇਰੇ ਪੋਤਾ।
ਇਹੋ ਜਿਹੇ ਕੰਮ ਤਾਂ ਇਹ ਕਰਦਾ। ਕੱਲ ਇਹਦੇ ਇਸ ਵੇਲੇ ਕੁੱਟ ਪਈ ਜਾਂਦੀ ਸੀਗੀ, ਹਨਾ ਨੂਰ?
ਕੱਟ ਨਹੀਂ ਪਈ ਸੀ, ਘੂਰਿਆ ਹੀ
ਕੱਲ ਖੜਕਾ ਲੜਕਾ ਹੋਈ ਜਾਂਦਾ ਸੀ ਇਹਦਾ।
ਆ ਵੀ ਲੈ ਲੈ ਲੈ
ਸੀ, ਕੁੱਟਿਆ ਤਾਂ ਨਹੀਂ ਸੀ, ਘੂਰਿਆ ਹੀ ਸੀਗਾ।
ਲੈ।
ਚੱਲ ਉਹਨਾਂ ਨੂੰ ਯਾਦ ਰਹੂਗਾ। ਆਦੇ ਉਂਗਲ ਚੱਲਦੀ ਵੀ ਦੇਖ ਉਧਰ, ਦੇਖ ਉਂਗਲ ਚੱਲਦੀ। ਅੱਜ ਪੂਰਾ ਖੁਸ਼, ਅੱਜ ਤਾਂ ਫੋਨ ਫੜ ਲਿਆ ਤੂੰ ਗਗਨ।
ਫੋਨ ਫੜਾ ਦੇ ਕੋਈ ਨੂੰ। ਇੱਕ ਮਿੰਟ।
ਨਹੀਂ ਜੇ ਮਲਣਾ ਤੈਨੂੰ ਮੈਂ ਮਲ ਦਿੰਦਾ।
ਨਹੀਂ, ਠੀਕ ਆ ਹੁਣ।
ਤੇ ਦਵਾਈ ਦੇਵਾਂ, ਗੋਲੀ ਦੇਵਾਂ ਕੋਈ?
ਮੈਂ ਨਹੀਂ ਲੈਣੀ ਗੋਲੀ, ਠੀਕ ਆ।
ਠੀਕ ਹੈ ਬਿਲਕੁਲ।
ਵਧੀਆ ਠੀਕ।
ਤੇ ਮਾਤਾ ਤੇਰੇ ਗੋਡੇ ਕਿਵੇਂ ਆ?
ਮੈਂ ਡਿੱਗੀ ਪਈ, ਮੈਂ ਕਿਹਾ ਮੈਂ ਕਿਹਾ
ਠੀਕ ਠਾਕ ਵਧੀਆ।
ਮਾਤਾ ਦੇ ਪੁੱਛ ਲਿਆ, ਮਾਤਾ ਨੇ ਕਹਿਣਾ ਮੇਰਾ ਨਹੀਂ ਪੁੱਛਿਆ ਕੋਲੇ ਬੈਠੀ ਦਾ।
ਠੀਕ ਆ, ਮੈਂ ਤਾਂ ਗੋਡੇ ਤੇਲ ਮਾਰ ਲਿਆ ਸੀ ਮੈਂ ਤੇਰੇ ਵਾਲਾ ਗੋਡੇ ਤੇ।
ਮੈਂ ਡਿੱਗ ਪਈ ਤੇ ਮੈਨੂੰ ਕਹਿੰਦਾ ਉੱਠ ਉੱਠ ਕੇ ਆ ਜਾ।
ਤੇਲ ਬਹੁਤ ਵਧੀਆ ਮੈਂ ਤਾਂ ਆਪ ਮਿਲਿਆ ਉਹ।
ਆਹੋ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ, ਮੈਂ ਤਾਂ ਅੰਦਰ ਰੋਟੀਆਂ ਲਾਉਂਦੀ ਸੀ। ਆ ਚੱਕਰ, ਇਹਨਾਂ ਚੱਕਰ ਪੈ ਗਏ।
ਨਹੀਂ ਭੱਜ ਕੇ ਚੱਕਣਾ।
ਪਾਪੇ ਨੇ ਪਤਾ ਲੱਗਾ, ਪਾਪੇ ਨੇ ਚੂਚੂ ਵਾਲੀ ਕਰਨੀ ਸੀ।
ਮੈਂ ਤਾਂ ਕੀ ਸੀ, ਮੈਨੂੰ ਕਹਿੰਦਾ ਪੈ ਜਾ, ਮੈਂ ਕਿਹਾ ਮੈਂ ਤਾਂ ਪੈ ਹੀ ਜਾਊ, ਕੰਮ ਤਾਂ ਔਖਾ ਹੋ ਜਾਣਾ। ਮੈਂ ਤਾਂ ਮੂੰਹ ਸਿਰ ਲਪੇਟ ਕੇ ਪੈ ਜਾਣਾ ਸੀ।
ਆਹ ਧਾਰ ਧਾਰਾ ਦਾ ਔਖਾ ਹੋ ਜਾਣਾ ਤੂੰ।
ਉਹੀ ਤਾਂ ਹੈ।
ਧਾਰਾਂ ਦਾ ਕਾਹਦਾ ਕੋਈ, ਧਾਰਾਂ ਦਾ ਚੋ ਲੈਣੀਆਂ ਸੀਗੀਆਂ, ਮੈਂ ਕਰ ਲੈਣਾ ਕੋਈ ਨਾ ਕੋਈ ਹੱਲ।
ਕੀ ਹੱਲ ਕਰਨਾ ਸੀ?
ਤਾਂ ਤੂੰ ਆਰਾਮ ਕਰ ਇਹਨੂੰ, ਤੂੰ ਨਾ ਉਹ ਕਰ।
ਮਸ਼ੀਨ ਲਿਆਉਣੀ ਸੀ, ਮਸ਼ੀਨ ਲਿਆਉਣੀ ਸੀ ਧਾਰਾਂ ਵਾਲੀ।
ਹੋਰ ਕੀ ਆ, ਟੈਨਸ਼ਨ ਹੀ ਪਾ ਕੇ ਰੱਖਤੀ ਇਹਨੇ ਤਾਂ। ਗਗਨ ਨੇ ਤਾਂ ਮੈਂ ਤਾਂ ਆਖਿਆ ਲੈ ਵੀ ਹੁਣ ਤਾਂ ਔਖਾ ਹੋ ਗਿਆ ਕੰਮ। ਮੁੜ ਕੇ ਜਦੋਂ ਇਹ ਰੋਂਦੀ ਰੋਂਦੀ ਹੱਸ ਪਈ, ਮੈਂ ਕਿਹਾ ਫਿਰ ਆਖਿਆ ਫਿਰ ਤਾਂ ਠੀਕ ਆ ਕੰਮ ਜਿਹੜਾ ਹੱਸ ਪਈ ਇਹ। ਮੈਂ ਕਿਹਾ ਬਾਹਲੀ ਸੱਟ ਨਹੀਂ ਹੈਗੀ, ਮੈਂ ਕਿਹਾ ਜੇ ਸੱਟ ਬਾਹਲੀ ਹੁੰਦੀ ਫਿਰ ਇਹਨੇ ਰੋਈ ਜਾਣਾ ਸੀਗਾ। ਉਵੇਂ ਨੂਰ ਆ ਤੇਰੇ ਤੇ। ਕੱਲ ਵੀ ਇਹਨੇ ਵੀ ਐਂ ਕੀਤਾ, ਉੱਧਰੋਂ ਕੁੱਟ ਪਈ ਜਾਵੇ, ਪਹਿਲਾਂ ਤਾਂ ਰੋਈ ਗਿਆ ਰੋਈ ਗਿਆ, ਮੁੜ ਕੇ ਬਾਈ ਦੀ ਹੱਸਣ ਲੱਗ ਗਿਆ ਇਹ।
ਕੁੱਟਿਆ ਥੋੜਾ ਘੂਰਿਆ ਸੀ।
ਹੈ ਨੂਰ, ਤੂੰ ਰੋਂਦਾ ਕਾਹਤੋਂ ਸੀ ਪਹਿਲਾਂ? ਰੋਂਦਾ ਰੋਂਦਾ ਮੁੜ ਕੇ ਹੱਸਣ ਲੱਗ ਗਿਆ।
ਐਸੀ।
ਵੈਸੇ ਵੈਸੇ ਬਚਾ ਕੀ
ਫੋਨ ਰੱਖ ਦੇ।
ਖੰਘ ਲੱਗੀ ਪਈ ਤੈਨੂੰ ਹਨਾ?
ਐਸ ਮੌਕੇ ਤਾਂ ਹੁੰਦੀ ਹੈ।
ਪੂੜੇ ਹੋਰ ਖਾ ਲਾ ਥੋੜੇ ਜਿਹੇ ਤੇਲ ਵਾਲੇ।
ਤੇਲ ਚ ਨਹੀਂ ਬਣਾਏਗੇ, ਦੇਸੀ ਘਿਓ ਲਾਉਣੀ ਹੁੰਦੀ ਆ ਮੈਂ ਤਾਂ।
ਹੋਰ ਕਾਹ ਚ ਬਣਾਏ ਸੀਗੇ?
ਮਾੜਾ ਜਿਹਾ ਲਾਇਆ, ਇੰਨਾ ਤਾਂ ਨਹੀਂ ਲਾਇਆ, ਤੇਲ ਤਾਂ ਆਪਾਂ ਵਰਤਦੇ ਹੀ ਨਹੀਂਗੇ।
ਤੇ ਫਿਰ ਖੰਘ ਕਾਹਤੋਂ ਹੋ ਗਈ ਹੁਣ?
ਖੰਘ ਐਸ ਮੌਕੇ ਹੁੰਦੀ ਹੁੰਦੀ ਹੈ।
ਹੈਂ?
ਪਤਾ ਨਹੀਂ।
ਤੈਨੂੰ ਕਿਹਾ ਮੋਬਾਈਲ ਫੜਾ ਦੇ ਪੁੱਤ। ਕੀ ਕੀ ਲਾਈ ਬੈਠਾ ਦਿਖਾ ਗਾ ਇੱਧਰ ਕਰ ਮੇਰੇ ਵੱਲ। ਚੱਲ ਠੀਕ ਹੈ, ਫਿਰ ਕਰ ਦਈਏ ਬਲੌਗ ਦੀ ਸਮਾਪਤੀ ਅੱਜ ਦੀ ਇੱਥੇ। ਹੈਂ, Bye ਕਰਦੇ ਨੂਰ।
Okay, bye bye.
Bye bye.
Bye bye, ਕੇ ਕੱਲ ਨੂੰ ਮਿਲਾਂਗੇ ਨਵੇਂ ਵਲੌਗ ਦੇ ਵਿੱਚ, ਨਵੀਂ Video ਦੇ ਵਿੱਚ।
Good night.
ਗੁੱਡ ਨਾਈਟ ਕਰਦੇ ਸਾਰਿਆਂ ਨੂੰ।
Good night.
Good night.
ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਅੱਜ ਦਾ ਵਲੌਗ ਇੱਥੇ ਸਮਾਪਤ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਓਕੇ ਬਾਏ, ਗੁੱਡ ਨਾਈਟ, ਜਿਉਂਦੇ ਵਸਦੇ ਰਹੋ।